ਸਾਰਿਆਂ ਨੂੰ ਜੈ ਮਸੀਹ ਕੀ। ਜਿਵੇਂ ਕਿ ਅਸੀਂ ਸਿੱਖ ਰਹੇ ਹਾਂ ਕਿ ਅਸੀਂ ਆਤਮਾ 'ਚ ਕਿਵੇਂ ਹਮੇਸ਼ਾ ਬੇਦਾਰ ਰਹਿ ਸਕਦੇ ਹਾਂ, ਤੋਂ ਪਹਿਲਾ ਜੋ ਪੁਆਇੰਟ ਸੀ, ਆਪਾਂ ਦੇਖਿਆ ਕਿ ਅਸੀਂ ਲਗਾਤਾਰ ਆਗਿਆਕਾਰੀ ਵਿੱਚ ਚੱਲਣਾ ਆ। ਦੂਸਰਾ ਆਪਾਂ ਦੇਖਿਆ ਕਿ ਅਸੀਂ ਲਗਾਤਾਰ ਪ੍ਰਾਰਥਨਾ ਕਰਦੇ ਰਹਿਣਾ ਆ। ਤੀਸਰਾ ਜੋ ਹੁਣ ਆਪਾਂ ਦੇਖਾਂਗੇ, ਜੋ ਸਾਡੇ ਜੀਵਨ ਦੇ ਵਿੱਚ ਜੇਕਰ ਅਸੀਂ ਹਮੇਸ਼ਾ ਆਤਮਾ 'ਚ ਜਾਗਦੇ ਰਹਿਣਾ ਆ, ਆਤਮਾ 'ਚ ਬੇਦਾਰ ਰਹਿਣਾ ਆ, ਔਰ ਸਾਡਾ ਜੀਵਨ ਦੂਸਰੇ ਲੋਕਾਂ ਦੇ ਲਈ ਵੀ ਆਸ਼ੀਸ਼ ਦਾ ਕਾਰਨ ਹੋਣਾ ਆ, ਔਰ ਪਰਮੇਸ਼ਰ ਨੇ ਵੀ ਸਾਡੇ ਜੀਵਨ ਤੋਂ ਖੁਸ਼ ਹੋਣਾ ਆ, ਤੋ ਕਿਹੜੀ ਗੱਲ ਸਾਡੇ ਜੀਵਨ 'ਚ ਹੋਣੀ ਚਾਹੀਦੀ ਆ? ਔਰ ਉਹ ਇਹ ਆ ਕਿ ਅਸੀਂ ਲਗਾਤਾਰ ਗਵਾਹੀ ਦਿੰਦੇ ਰਹਿਣਾ ਆ। ਆਪਾਂ ਦੇਖਿਆ ਆ ਕਿ ਜਦੋਂ ਵੀ ਇੱਕ ਵਿਅਕਤੀ ਜਦੋਂ ਨਵਾਂ-ਨਵਾਂ ਉਧਾਰ ਪਾਉਂਦਾ ਆ, ਮੁਕਤੀ ਪਾਉਂਦਾ ਆ, ਤਾਂ ਉਹਨੂੰ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ, ਆਪਣੇ ਆਪ ਹੀ ਉਸ ਦੇ ਅੰਦਰ ਇੱਕ ਬੋਝ ਹੁੰਦਾ ਆ, ਉਹਦੇ ਅੰਦਰ ਇਹ ਖੁਸ਼ੀ ਹੁੰਦੀ ਆ, ਇਹ ਚਾਅ ਹੁੰਦਾ ਆ ਕਿ ਜੋ ਮੈਨੂੰ ਮਿਲਿਆ ਆ, ਦੂਸਰੇ ਲੋਕ ਵੀ ਉਸ ਆਸ਼ੀਸ਼ ਨੂੰ ਪਾਉਣ। ਇਸ ਦੇ ਲਈ ਉਹ ਗਵਾਹੀ ਦਿੰਦਾ ਆ, ਲੋਕਾਂ ਨੂੰ ਯੀਸ਼ੂ ਮਸੀਹ ਦੇ ਬਾਰੇ ਦੱਸਦਾ ਆ। ਉਹ ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਪਰਿਵਾਰ ਦੇ ਵਿੱਚ, ਜਿੱਥੇ ਵੀ ਉਹਨੂੰ ਮੌਕਾ ਮਿਲਦਾ ਆ, ਉਹ ਗਵਾਹੀ ਦਿੰਦਾ ਆ। ਪਰ ਫਿਰ ਆਪਾਂ ਇਹ ਵੀ ਗੱਲ ਦੇਖਦੇ ਹਾਂ, ਜਿਵੇਂ ਜਿਵੇਂ ਉਹ ਵਿਅਕਤੀ ਆਪਣੇ ਜੀਵਨ 'ਚ ਪੁਰਾਣਾ ਹੋ ਜਾਂਦਾ ਆ, ਪ੍ਰਭੂ ਦੇ ਨਾਲ ਚੱਲਦੇ ਉਹਨੂੰ ਕੁਝ ਸਮਾਂ ਹੋ ਜਾਂਦਾ ਆ, ਤਾਂ ਉਹਦੇ ਅੰਦਰੋਂ ਇਹ ਬੋਝ ਘਟ ਜਾਂਦਾ ਆ। ਫਿਰ ਜਿਵੇਂ ਉਹ ਪਹਿਲਾਂ ਗਵਾਹੀ ਦਿੰਦਾ ਸੀ, ਉਵੇਂ ਨਹੀਂ ਦਿੰਦਾ। ਪਰ ਜੇਕਰ ਅਸੀਂ ਹਮੇਸ਼ਾ ਇਸ ਹਾਲਤ ਦੇ ਵਿੱਚ ਰਹੀਏ ਕਿ ਮੈਂ ਯੀਸ਼ੂ ਮਸੀਹ ਕੌਣ ਆ ਲੋਕਾਂ ਨੂੰ ਦੱਸਣਾ ਹੈ, ਤਾਂ ਅਸੀਂ ਕਦੇ ਵੀ ਆਤਮਾ 'ਚ ਠੰਡੇ ਨਹੀਂ ਹੋਵਾਂਗੇ। ਅਸੀਂ ਆਤਮਾ 'ਚ ਹਮੇਸ਼ਾ ਜਾਗਦੇ ਰਵਾਂਗੇ। ਔਰ ਇਹ ਗੱਲ ਸਾਡੇ ਜੀਵਨ 'ਚ ਰਹਿਣੀ ਆ ਕਿ ਅਸੀਂ ਲਗਾਤਾਰ ਗਵਾਹੀ ਦਿੰਦੇ ਰਹਿਣਾ ਆ। ਗਵਾਹੀ ਦੇਣੋਂ ਕਈ ਵਾਰ ਅਸੀਂ ਹਟ ਕਿਉਂ ਜਾਂਦੇ ਆ, ਜਾਂ ਵਿਸ਼ਵਾਸੀ ਲੋਕ ਹਟ ਕਿਉਂ ਜਾਂਦੇ ਆ? ਕਿਉਂਕਿ ਜਦੋਂ ਗਵਾਹੀ ਦਿੰਦੇ ਆ, ਦੂਸਰਾ ਵਿਅਕਤੀ ਵਿਸ਼ਵਾਸ ਨਹੀਂ ਕਰਦਾ ਜਾਂ ਉਹਨਾਂ ਨੂੰ ਸਤਾਵਟ ਹੁੰਦੀ ਹੈ, ਉਹਦੇ ਬਦਲੇ ਦੁੱਖ ਮਿਲਦਾ ਆ, ਤਾਂ ਉਹ ਨਿਰਾਸ਼ ਹੋ ਜਾਂਦੇ। ਪਰ ਨਹੀਂ, ਅਸੀਂ ਆਸ਼ਾ ਦੇ ਨਾਲ, ਵਿਸ਼ਵਾਸ ਦੇ ਨਾਲ ਗਵਾਹੀ ਦਿੰਦੇ ਰਹਿਣਾ ਆ ਔਰ ਕਦੇ ਵੀ ਹੌਸਲਾ ਨਹੀਂ ਛੱਡਣਾ। ਪਰਮੇਸ਼ਰ ਦਾ ਵਚਨ ਇਸ ਤਰ੍ਹਾਂ ਆਖਦਾ ਆ, ਉਪਦੇਸ਼ਕ ਦੀ ਪੋਥੀ 11 ਅਧਿਆਏ ਉਸ ਦਾ 6 ਵਚਨ। ਉਪਦੇਸ਼ਕ ਦੀ ਪੋਥੀ 11 ਅਧਿਆਏ ਉਹਦਾ 6 ਵਚਨ, ਸਵੇਰ ਨੂੰ ਆਪਣਾ ਬੀ ਬੀਜ ਸਵੇਰ ਨੂੰ ਆਪਣਾ ਬੀ ਬੀਜ ਅਤੇ ਤਕਾਲਾਂ ਨੂੰ ਵੀ ਆਪਣਾ ਹੱਥ ਢਿੱਲਾ ਨਾ ਹੋਣ ਦੇ, ਕਿਉਂ ਜੋ ਤੂੰ ਨਹੀਂ ਜਾਣਦਾ ਜੋ ਇਹਨਾਂ ਵਿੱਚੋਂ ਕਿਹੜਾ ਸਵਰੇਗਾ, ਇਹ ਜਾਂ ਉਹ, ਜਾਂ ਦੋਵੇਂ ਦੇ ਦੋਵੇਂ ਇੱਕੋ ਜਿਹੇ ਚੰਗੇ ਹੋਣਗੇ। ਜਿਵੇਂ ਕਿਸਾਨ ਬੀਜ ਬੀਜਦਾ ਆ ਵਿਸ਼ਵਾਸ ਦੇ ਨਾਲ, ਆਸ਼ਾ ਦੇ ਨਾਲ, ਪਰਮੇਸ਼ਰ ਦਾ ਵਚਨ ਕਹਿੰਦਾ ਤੂੰ ਵੀ ਸਵੇਰ ਨੂੰ ਬੀਜ ਬੀਜ, ਤਕਾਲਾਂ ਨੂੰ ਵੀ ਆਪਣਾ ਹੱਥ ਢਿੱਲਾ ਨਾ ਹੋਣ ਦੇ। ਪਰਮੇਸ਼ਰ ਦੇ ਹੱਥ ਵਿੱਚ ਆ ਕਿਹੜਾ ਬੀਜ ਜੋ ਬੀਜਿਆ ਆ ਉਹ ਉੱਗ ਪਊਗਾ। ਹੋ ਸਕਦਾ ਦੋਨੇ ਹੀ ਉੱਗ ਪੈਣ। ਤੋ ਜੋ ਆਪਾਂ ਪਰਮੇਸ਼ਰ ਦਾ ਵਚਨ ਲੋਕਾਂ ਨੂੰ ਦੱਸਦੇ ਹਾਂ, ਉਹ ਕਦੇ ਵੀ ਵਿਅਰਥ ਨਹੀਂ ਜਾਂਦਾ। ਪਰਮੇਸ਼ਰ ਦਾ ਵਚਨ ਆਖਦਾ ਆ, ਜਿਵੇਂ ਮੀਂਹ ਧਰਤੀ ਤੇ ਪੈਂਦਾ ਆ ਤੇ ਆਪਣਾ ਕੰਮ ਕਰਦਾ ਆ, ਇਸੇ ਤਰ੍ਹਾਂ ਹੀ ਪਰਮੇਸ਼ਰ ਦਾ ਵਚਨ ਆ। ਅਸੀਂ ਪਰਮੇਸ਼ਰ ਦੀ ਆਤਮਾ ਦੇ ਨਾਲ ਭਰਪੂਰ ਹੋ ਕੇ ਜਦੋਂ ਗਵਾਹੀ ਦਿੰਨੇ ਆ, ਵਿਸ਼ਵਾਸ ਦੇ ਨਾਲ, ਆਸ਼ਾ ਦੇ ਨਾਲ, ਪ੍ਰਭੂ ਦਾ ਵਚਨ ਆਖਦਾ ਆ, ਜੋ ਰੋਂਦੇ ਹੋਏ ਬੀਜਦੇ ਆ ਉਹ ਜੈਕਾਰਿਆਂ ਦੇ ਨਾਲ ਵੱਢਣਗੇ ਵੀ। ਤੋ ਅਸੀਂ ਗਵਾਹੀ ਦੇਣੋਂ ਹਟਣਾ ਨਹੀਂ, ਬਲਕਿ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਗਵਾਹੀ ਦੇਣ ਲਈ ਤਿਆਰ ਰਹਿਣਾ ਆ। ਪਤਰਸ ਦੀ ਪੱਤਰੀ ਦੇ ਵਿੱਚ ਲਿਖਿਆ ਆ, ਜੇ ਕੋਈ ਤੁਹਾਡੇ ਕੋਲੋਂ ਪ੍ਰਭੂ ਯੀਸ਼ੂ ਮਸੀਹ ਦੇ ਵਿਖੇ ਪੁੱਛਦਾ ਆ ਤਾਂ ਤੁਸੀਂ ਉੱਤਰ ਦੇਣ ਦੇ ਲਈ ਹਮੇਸ਼ਾ ਤਿਆਰ ਰਹੋ। ਪਵਿੱਤਰ ਆਤਮਾ ਜਦੋਂ ਆਉਂਦਾ ਆ ਤਾਂ ਪਵਿੱਤਰ ਆਤਮਾ ਆਉਂਦਾ ਹੀ ਇਸੇ ਲਈ ਆ ਕਿ ਅਸੀਂ ਉਹਦੇ ਗਵਾਹ ਬਣੀਏ। ਰਸੂਲਾਂ ਦੇ ਕਰਤੱਵ 1 ਅਧਿਆਏ ਉਸ ਦਾ 8 ਵਚਨ ਆਪਾਂ ਪੜਾਂਗੇ। ਰਸੂਲਾਂ ਦੇ ਕਰਤੱਵ 1 ਅਧਿਆਏ ਉਹਦਾ 8 ਵਚਨ। ਰਸੂਲਾਂ ਦੇ ਕਰਤੱਵ 1 ਅਧਿਆਏ ਉਹਦਾ 8 ਵਚਨ। ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ ਅਤੇ ਯਰੂਸ਼ਲਮ ਔਰ ਸਾਰੇ ਯਹੂਦੀਆ ਅਤੇ ਸਾਮਰੀਆ ਸਗੋਂ ਧਰਤੀ ਦੇ ਬੰਨੇ ਤੀਕ ਮੇਰੇ ਗਵਾਹ ਹੋਵੋਗੇ। ਜਦੋਂ ਪਵਿੱਤਰ ਆਤਮਾ ਤੁਹਾਡੇ ਤੇ ਆਊਗਾ ਤਾਂ ਪਵਿੱਤਰ ਆਤਮਾ ਇੱਕ ਵਿਅਕਤੀ ਨੂੰ ਮਿਲਦਾ ਹੀ ਕਾਹਦੇ ਲਈ ਹੈ? ਸਿਰਫ ਆਰਾਧਨਾ ਕਰਨ ਲਈ ਨਹੀਂ, ਸਿਰਫ ਅੰਨ੍ਯ ਭਾਸ਼ਾ ਬੋਲਣ ਦੇ ਲਈ ਨਹੀਂ, ਕਾਹਦੇ ਲਈ? ਯੀਸ਼ੂ ਮਸੀਹ ਦਾ ਗਵਾਹ ਬਣਨ ਦੇ ਲਈ। ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਊਗਾ ਤਾਂ ਤੁਸੀਂ ਸ਼ਕਤੀ ਪਾਓਗੇ ਔਰ ਫਿਰ ਯਰੂਸ਼ਲਮ, ਯਹੂਦੀਆ, ਸਾਮਰੀਆ ਔਰ ਫਿਰ ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਹੋਵੋਗੇ। ਤੋ ਇੱਕ ਵਿਸ਼ਵਾਸੀ ਨੇ ਹਮੇਸ਼ਾ ਹਮੇਸ਼ਾ ਗਵਾਹੀ ਦੇਣ ਲਈ ਤਿਆਰ ਰਹਿਣਾ ਆ, ਚਾਹੇ ਉਸ ਗਵਾਹੀ ਦੇ ਕਾਰਨ ਉਹਨੂੰ ਨਿੰਦਿਆ ਮਿਲੇ, ਉਹਦੀ ਬਦਨਾਮੀ ਹੋਵੇ, ਉਹਨੂੰ ਦੁੱਖ ਉਠਾਉਣਾ ਪਵੇ, ਪਰ ਇਹ ਯਾਦ ਰੱਖਣਾ ਆ, ਪਰਮੇਸ਼ਰ ਤੁਹਾਡੇ ਦੁੱਖ ਨੂੰ, ਤੁਹਾਡੇ ਕਲੇਸ਼ ਨੂੰ, ਤੁਹਾਡੀ ਸਤਾਵਟ ਨੂੰ, ਹਰ ਗੱਲ ਨੂੰ ਜਾਣਦਾ ਆ। ਤੋ ਅਸੀਂ ਗਵਾਹ ਬਣਨ ਦੇ ਲਈ ਬੁਲਾਏ ਗਏ ਹਾਂ, ਯੀਸ਼ੂ ਮਸੀਹ ਦੇ ਗਵਾਹ।
ਔਰ ਅਸੀਂ ਜਦੋਂ ਗਵਾਹੀ ਦਿੰਦੇ ਰਵਾਂਗੇ, ਕਦੇ ਵੀ ਆਤਮਾ ਦੇ ਵਿੱਚ ਢਿੱਲੇ ਨਹੀਂ ਹੋਵਾਂਗੇ। ਔਰ ਗਵਾਹੀ ਆਪਾਂ ਦੇਵਾਂਗੇ ਵੀ ਕਦੋਂ? ਜਦੋਂ ਸਾਡੇ ਅੰਦਰ ਨਾਸ਼ ਹੋ ਰਹੇ ਲੋਕਾਂ ਦਾ ਬੋਝ ਆਊਗਾ। ਔਰ ਇਹ ਬੋਝ ਹੋਣਾ ਵੀ ਜ਼ਰੂਰੀ ਆ। ਪ੍ਰਭੂ ਯੀਸ਼ੂ ਦੇ ਵਿਸ਼ੇ ਆਪਾਂ ਦੇਖਦੇ ਹਾਂ, ਪ੍ਰਭੂ ਯੀਸ਼ੂ ਦੁਪਹਿਰ ਦੇ ਸਮੇਂ ਸਾਮਰੀ ਔਰਤ ਦੇ ਲਈ ਖੂਹ ਦੇ ਉੱਪਰ ਬੈਠੇ ਆ। ਉਸ ਦਿਨ ਪ੍ਰਭੂ ਯੀਸ਼ੂ ਨੇ ਖਾਣਾ ਨਹੀਂ ਖਾਧਾ। ਪ੍ਰਭੂ ਯੀਸ਼ੂ ਉਸ ਦਾ ਇੰਤਜ਼ਾਰ ਕਰ ਰਿਹਾ ਔਰ ਪ੍ਰਭੂ ਯੀਸ਼ੂ ਦੇ ਵੱਲੋਂ ਕੀਤੀ ਗਈ ਮਿਹਨਤ ਵਿਅਰਥ ਨਹੀਂ ਗਈ। ਪ੍ਰਭੂ ਯੀਸ਼ੂ ਨੇ ਉਸ ਸਾਮਰੀ ਔਰਤ ਨੂੰ ਗਵਾਹੀ ਦਿੱਤੀ ਔਰ ਫਿਰ ਉਹ ਸਾਮਰੀ ਔਰਤ ਨੇ ਜਾ ਕੇ ਪੂਰੇ ਸਾਮਰੀਆ ਦੇ ਵਿੱਚ ਗਵਾਹੀ ਦੇ ਦਿੱਤੀ। ਤੋ ਅਸੀਂ ਹਮੇਸ਼ਾ ਗਵਾਹੀ ਦੇਣ ਲਈ ਤਿਆਰ ਰਹਿਣਾ ਹੈ। ਆਪਾਂ ਪ੍ਰਭੂ ਦੇ ਵਚਨ ਦੇ ਵਿੱਚ ਦੇਖਦੇ ਕਿ ਜਦੋਂ ਪਵਿੱਤਰ ਆਤਮਾ ਰਸੂਲਾਂ ਦੇ ਉੱਪਰ ਔਰ ਉਹਨਾਂ ਲੋਕਾਂ 120 ਲੋਕਾਂ ਦੇ ਉੱਪਰ ਉਤਰਿਆ, ਤਾਂ ਸਭ ਤੋਂ ਪਹਿਲਾਂ ਪਤਰਸ ਨੇ ਗਵਾਹੀ ਦਿੱਤੀ। ਔਰ ਫਿਰ ਉਹ ਲੋਕ ਚਾਹੇ ਕਿੰਨੇ ਵੀ ਯਰੂਸ਼ਲਮ ਦੇ ਵਿੱਚ ਸਤਾਏ ਗਏ, ਉਹ ਜਿੱਥੇ ਵੀ ਗਏ ਉਹ ਪ੍ਰਭੂ ਦੇ ਨਾਮ ਦੀ ਗਵਾਹੀ ਦਿੰਦੇ ਰਹੇ, ਭਾਈ ਵੀ, ਭੈਣਾਂ ਵੀ। ਆਪਾਂ ਪੜ੍ਹਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਰਸੂਲਾਂ ਦੇ ਕਰਤੱਵ 8 ਅਧਿਆਇ ਉਹਦਾ 1 ਵਚਨ। ਉਸੇ ਦਿਨ ਕਲੀਸਿਆ ਉੱਤੇ ਜੋ ਯਰੂਸ਼ਲਮ ਵਿੱਚ ਸੀ ਵੱਡਾ ਕਸ਼ਟ ਹੋਣ ਲੱਗਾ ਅਤੇ ਰਸੂਲਾਂ ਤੋਂ ਬਿਨਾਂ ਉਹ ਸਭ ਯਹੂਦੀਆ ਤੇ ਸਾਮਰੀਆ ਦੇ ਦੇਸ਼ਾਂ ਵਿੱਚ ਖਿੰਡ ਗਏ। ਜਦੋਂ ਲੋਕਾਂ ਤੇ ਪਵਿੱਤਰ ਆਤਮਾ ਉਤਰਿਆ ਤਾਂ ਪ੍ਰਭੂ ਯੀਸ਼ੂ ਦੀ ਗਵਾਹੀ ਦੇਣ ਲੱਗੇ ਔਰ ਗਵਾਹੀ ਦੇ ਕਾਰਨ ਉਹ ਸਤਾਵਟ ਹੋਈ। ਜਦੋਂ ਆਪਾਂ ਗਵਾਹੀ ਦੇਵਾਂਗੇ ਤਾਂ ਸਤਾਵਟ ਦਾ ਸਾਹਮਣਾ ਸਾਨੂੰ ਕਰਨਾ ਪੈਣਾ ਹੈ। ਤਾਂ ਉਹਨਾਂ ਦੇ ਉੱਪਰ ਸਤਾਵਟ ਹੋਈ ਤਾਂ 4 ਵਚਨ ਕਹਿੰਦਾ ਆ, ਸੋ ਜਿਹੜੇ ਖਿੰਡ ਗਏ ਸਨ ਵਚਨ ਦੀ ਖੁਸ਼ਖਬਰੀ ਸੁਣਾਉਂਦੇ ਫਿਰੇ। ਜਿਹੜੇ ਲੋਕ ਖਿੰਡ ਗਏ, ਇੱਧਰ ਉੱਧਰ ਚਲੇ ਗਏ, ਉਹ ਜਿੱਥੇ ਵੀ ਗਏ ਉਹ ਵਚਨ ਦੀ ਖੁਸ਼ਖਬਰੀ ਸੁਣਾਉਂਦੇ ਪਏ। ਅੱਜ ਸਾਡੇ ਪੰਜਾਬ ਦੇ ਵਿੱਚ ਪ੍ਰਭੂ ਯੀਸ਼ੂ ਦਾ ਸੱਚਾ ਵਚਨ ਪਹੁੰਚਿਆ ਹੈ। ਯੀਸ਼ੂ ਮਸੀਹ ਕੌਣ ਆ? ਯੀਸ਼ੂ ਮਸੀਹ ਦਾ ਗਿਆਨ ਲੋਕਾਂ ਨੂੰ ਹੋਇਆ। ਇਹ ਹੋਇਆ ਕਿਵੇਂ? 120 ਲੋਕਾਂ ਦੇ ਉੱਪਰ ਪਵਿੱਤਰ ਆਤਮਾ ਉਤਰਿਆ। ਪਵਿੱਤਰ ਆਤਮਾ ਨੇ ਉਹਨਾਂ ਦੇ ਅੰਦਰ ਬੋਝ ਦਿੱਤਾ। ਉਹ ਪਰਮੇਸ਼ਰ ਦਾ ਸੱਚਾ ਵਚਨ ਲੈ ਕੇ ਆਪਣਾ ਦੇਸ਼ ਛੱਡਦੇ ਹੋਏ, ਆਪਣੀ ਭਾਸ਼ਾ ਛੱਡਦੇ ਹੋਏ, ਆਪਣਾ ਸੱਭਿਆਚਾਰ ਛੱਡਦੇ ਹੋਏ ਆਪਣੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਆਏ, ਕੇਰਲਾ ਦੇ ਵਿੱਚ ਆਏ ਔਰ ਉਸ ਤੋਂ ਬਾਅਦ ਉਹ ਵਚਨ ਸਾਡੇ ਪੰਜਾਬ ਦੇ ਵਿੱਚ ਵੀ ਪਹੁੰਚ ਗਿਆ। ਇਸੇ ਤਰ੍ਹਾਂ ਅਸੀਂ ਵੀ ਗਵਾਹ ਬਣਨਾ ਆ ਜਿੱਥੇ ਸਾਨੂੰ ਮੌਕਾ ਮਿਲਦਾ ਆ। ਤਾਂ ਪ੍ਰਭੂ ਯੀਸ਼ੂ ਸਾਮਰੀ ਔਰਤ ਨੂੰ ਖੁਸ਼ਖਬਰੀ ਦੱਸਦੇ ਆ। ਸੋ ਪ੍ਰਭੂ ਯੀਸ਼ੂ ਸਾਮਰੀ ਔਰਤ ਨੂੰ ਵਚਨ ਦੱਸਦੇ ਆ। ਔਰ ਫਿਰ ਆਪਾਂ ਦੇਖਦੇ ਆ ਪਹਿਲੀ ਸਦੀ ਦੇ ਲੋਕ ਜਿੱਥੇ ਗਏ ਉਹ ਵਚਨ ਦੱਸਦੇ ਰਹੇ ਔਰ ਰਸੂਲ ਜਿੱਥੇ ਜਾਂਦੇ ਸੀ ਖੁਸ਼ਖਬਰੀ ਸੁਣਾਉਂਦੇ ਸੀ। ਔਰ ਆਪਾਂ ਦੇਖਦੇ ਆ ਪ੍ਰਭੂ ਦਾ ਦਾਸ ਪੌਲਸ ਜਿੱਥੇ ਵੀ ਮੌਕਾ ਮਿਲਿਆ ਪ੍ਰਭੂ ਯੀਸ਼ੂ ਦੀ ਗਵਾਹੀ ਦੇਣ ਤੋਂ ਕਦੇ ਸ਼ਰਮਾਇਆ ਨਹੀਂ, ਚਾਹੇ ਰਾਜਿਆਂ ਦੇ ਸਾਹਮਣੇ, ਹਾਕਮਾਂ ਦੇ ਸਾਹਮਣੇ, ਭੀੜ ਦੇ ਸਾਹਮਣੇ। ਇੱਥੋਂ ਤੱਕ ਕਿ ਇੱਕ ਵਾਰ ਪ੍ਰਭੂ ਦਾ ਦਾਸ ਪੌਲਸ ਜਦੋਂ ਪ੍ਰਾਰਥਨਾ ਕਰਨ ਲਈ ਜਾ ਰਿਹਾ ਸੀ ਤਾਂ ਉਹਨੂੰ ਕੁਝ ਭੈਣਾਂ ਮਿਲੀਆਂ ਜੋ ਇਕੱਠੀਆਂ ਹੋ ਕੇ ਗੱਲਾਂ ਕਰ ਰਹੀਆਂ ਸੀ। ਪ੍ਰਭੂ ਦਾ ਦਾਸ ਉਹਨਾਂ ਭੈਣਾਂ ਦੇ ਨਾਲ ਵਚਨ ਦੀ ਗੱਲ ਕਰਨ ਲੱਗਾ ਔਰ ਜਦੋਂ ਵਚਨ ਦੀ ਗੱਲ ਕਰ ਰਿਹਾ ਸੀ, ਪਰਮੇਸ਼ਰ ਨੇ ਇੱਕ ਲੂਦੀਆ ਨਾਮੇ ਭੈਣ ਜੋ ਥੁਆਤਿਰਾ ਦੀ ਰਹਿਣ ਵਾਲੀ ਸੀ, ਕਿਰਮਚ ਵੇਚਣ ਵਾਲੀ ਸੀ, ਉਹਦੇ ਮਨ ਨੂੰ ਖੋਲ੍ਹ ਦਿੱਤਾ।
ਤਾਂ ਜੋ ਪੌਲਸ ਦੀਆਂ ਗੱਲਾਂ ਉੱਤੇ ਚਿੱਤ ਲਾਵੇ। ਉਹਨੇ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕੀਤਾ ਔਰ ਵਚਨ ਆਖਦਾ ਆ, ਉਹਦੇ ਪੂਰੇ ਘਰਾਣੇ ਨੇ ਬਪਤਿਸਮਾ ਲਿਆ। ਔਰ ਇਸ ਭੈਣ ਦੇ ਕਾਰਨ ਥੁਆਤਿਰਾ ਦੇ ਵਿੱਚ ਪ੍ਰਭੂ ਦੀ ਕਲੀਸਿਆ ਦੀ ਸ਼ੁਰੂਆਤ ਹੁੰਦੀ ਆ, ਸੇਵਕਾਈ ਉੱਥੇ ਸ਼ੁਰੂ ਹੋ ਜਾਂਦੀ ਆ। ਤਾਂ ਮੇਰੇ ਪਿਆਰਿਓ, ਯੀਸ਼ੂ ਮਸੀਹ ਨੂੰ ਆਪਾਂ ਸਹੀ ਰੂਪ ਦੇ ਨਾਲ ਜਾਣਿਆ ਆ, ਯੀਸ਼ੂ ਮਸੀਹ ਕੌਣ ਆ ਕਰਕੇ ਸਾਨੂੰ ਪਤਾ ਲੱਗ ਗਿਆ ਆ। ਇਹ ਗੱਲ ਨੂੰ ਆਪਣੇ ਤੱਕ ਹੀ ਸੀਮਤ ਨਹੀਂ ਰੱਖਣਾ, ਹਰ ਸਮੇਂ ਗਵਾਹੀ ਦੇਣ ਦੇ ਲਈ ਤਿਆਰ ਰਹਿਣਾ। ਔਰ ਜੋ ਵਿਸ਼ਵਾਸੀ ਗਵਾਹੀ ਦਿੰਦਾ ਰਹਿੰਦਾ ਆ, ਉਹ ਕਦੇ ਵੀ ਆਤਮਾ ਦੇ ਵਿੱਚ ਢਿੱਲਾ ਨਹੀਂ ਹੁੰਦਾ, ਉਹ ਹਮੇਸ਼ਾ ਆਤਮਾ ਦੇ ਵਿੱਚ ਜਾਗਦਾ ਰਹਿੰਦਾ ਆ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼ ਦੇਵੇ। ਪ੍ਰਾਰਥਨਾ ਕਰਦੇ ਹਾਂ। ਸਵਰਗੀ ਪਿਤਾ ਜੀ, ਧੰਨਵਾਦ ਕਰਦੇ ਤੁਹਾਡੇ ਵਚਨ ਦੇ ਲਈ। ਇਹ ਤੁਹਾਡਾ ਵਚਨ ਸੁਣਨ ਵਾਲੇ ਸਭਨਾਂ ਦੇ ਜੀਵਨ 'ਚ ਕੰਮ ਕਰੇ। ਬੇਨਤੀ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ, ਆਮੀਨ।